ਥੋੜੇ ਹੀ ਸਮੇਂ ਵਿੱਚ ਨਵੇਂ ਸਾਲ ਦੀ ਜਿਹੜੀ ਸਾਡੇ ਦਰਵਾਜ਼ਾ ਤੇ ਦਸਤਕ ਹੈ, ਉਹ ਹੋਣ ਵਾਲੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, Punjabi Link Media ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦਾ। ਦੱਸ ਦਈਏ ਕਿ ਜਿਵੇਂ ਕਿ ਦੋ ਹਜ਼ਾਰ ਜਿਹੜਾ ਛੱਬੀ ਆ, ਉਸ ਦੀ ਸ਼ੁਰੂਆਤ ਜਿਹੜੀ ਉਹ ਹੋਣ ਵਾਲੀ ਹੈ, ਜਿਸ ਦੇ ਚੱਲਦਿਆਂ ਪੰਜਾਬ ਸਰਕਾਰ ਵੱਲੋਂ ਇੱਕ ਵੱਡਾ ਫੈਸਲਾ ਲੈ ਲਿੱਤਾ ਗਿਆ। ਪੰਜਾਬ ਸਰਕਾਰ ਵੱਲੋਂ ਚਾਲੀ ਲੱਖ ਪਰਿਵਾਰਾਂ ਨੂੰ ਜਿਹੜਾ ਆਟਾ, ਦਾਲ ਹੈ ਤੇ ਨਾਲ ਹੀ ਸਰੋਂ ਦਾ ਤੇਲ, ਜਾਣੀ ਕਿ ਘਰ ਦਾ ਜਿਹੜਾ ਰਾਸ਼ਨ ਦਾ ਸਮਾਨ ਹੁੰਦਾ, ਜ਼ਰੂਰੀ ਸਮਾਨ, ਹਲਦੀ ਸਮੇਤ ਜਿਹੜਾ ਸਮਾਨ ਹੈ, ਚਾਲੀ ਲੱਖ ਪਰਿਵਾਰਾਂ ਨੂੰ ਦੋ ਹਜ਼ਾਰ ਛੱਬੀ ਵਿੱਚ ਦੇਣ ਦੀਆਂ ਜਿਹੜੀਆਂ ਯੋਜਨਾਵਾਂ ਨੇ, ਉਹ ਘੜੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਅਪ੍ਰੈਲ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਯੋਜਨਾ ਹੈ ਜਿਹੜੀ, ਉਹ ਸ਼ਾਇਦ ਅਮਲ ਵਿੱਚ ਆ ਜਾਵੇਗੀ, ਜਿਸ ਤੋਂ ਬਾਅਦ ਕਿ ਹਾਲੇ ਫਿਲਹਾਲ ਇਸ ਚੀਜ਼ ਦੀ ਕੋਈ ਪੁਸ਼ਟੀ ਨਹੀਂ ਹੋਈ ਹੈ ਤੇ ਨਾ ਹੀ ਇਸ ਚੀਜ਼ ਨੂੰ ਕੋਈ ਸਰਕਾਰੀ ਜਾਂ ਫਿਰ ਨੋਟੀਫਿਕੇਸ਼ਨ ਦੁਆਰਾ ਜਾਰੀ ਕੀਤਾ ਗਿਆ ਹੈ। ਪਰ ਜਿਹੜੀ ਇਹ ਗੁਪਤ ਜਾਣਕਾਰੀ ਹੈ, ਉਹ ਪ੍ਰਾਪਤ ਹੋਈ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਕੁਝ ਨਵੀਆਂ ਸਕੀਮਾਂ ਆ ਰਹੀਆਂ ਨੇ, ਜਿਸ ਦੇ ਤਹਿਤ ਸਾਲ ਦੇ ਵਿੱਚ ਚਾਰ ਵਾਰ ਜਿਹੜਾ ਰਾਸ਼ਨ ਹੈ, ਉਹ ਵੰਡਿਆ ਜਾਇਆ ਕਰੇਗਾ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਦੇਖਦੇ ਰਹੋ ਸਾਡਾ channel Punjabi link media. Like ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।